ਮੈਂ ਮੈਂ ਤਾਂ ਤੁਰ ਕੇ ਆਉਂਦੀ ਥੱਕ ਗਈ ਖੇਤ ਤੋਂ, ਗਰਮੀ ਪਤਾ ਕਿੰਨੀ ਆ, ਮੱਚ ਗਈ ਮੈਂ ਤਾਂ ਆਉਂਦੀ।
ਉਹ ਗਰਮੀ ਕਿੱਥੇ ਗਈ, ਇੰਨੀ ਤਾਂ ਠੰਡ ਪਈ ਨਾ, ਤਾਂ ਸਿਮਲਾ ਬਣਿਆ ਪਿਆ।
ਲੈ ਖਬਰੇ ਤੂੰ ਕੀ ਅੱਗ ਸੁਆ ਖਾਨਾ, ਮੈਂ ਤਾਂ ਭਾਈ ਬਹੁਤ ਗਰਮੀ ਚ ਮੱਚ ਗਈ।
ਲੈ ਕੀ ਖਾਣਾ ਮੈਂ ਚਾਚੀ? ਮੈਂ ਤਾਂ ਆਹੀ ਖਾਣਾ ਗਾ, ਰਾਮਦੇਵ ਦੀ ਬੂਟੀ ਖਾਣਾ ਮੈਂ। ਆਹ ਦਿਖਾ ਕੇ ਦੇਖ, ਜਮਾ ਠੰਡਾ ਠਾਰ ਕਰ ਦਿੰਦੀ ਹੈ ਕਿਰਾਂ ਤਾਂ।
ਕਿਹੜੀ ਬੁੱਟੀ?
ਰਾਮਦੇਵ ਤੋਂ ਲਿਆਤੀ ਦੀ ਇਹ ਉੱਥੋਂ, ਜਿਹੜਾ ਉਹਨਾਂ ਦੇ ਉਹ ਬਣੇ ਹੁੰਦੇ ਨੇ ਦੁਕਾਨਾਂ ਆਈਆਂ ਤੋਂ।
ਅੱਛਾ।
ਲੈ ਖਾ ਕੇ ਦੇਖ।
ਮੈਂ ਮੈਂ ਕੋਈ ਨਹੀਂ ਖਾਂਦੀ, ਖਬਰੇ ਤੇਰਾ ਕੀ ਭਰੋਸਾ, ਤੂੰ ਕੀ ਖਿਲਾ ਦੇ।
ਲੈ ਚਾਚਾ ਵੀ ਖਾਂਦਾ ਮੈਥੋਂ ਲੈ ਕੇ, ਇਹਦਾ ਕੋਈ ਨੁਕਸਾਨ ਥੋੜੀ ਆ। ਗੋਲੋਂ ਖਾਂਦੀ ਹੈਗੀ ਮੇਰੇ ਵਾਲੀ। ਖਾ ਕੇ ਦੇਖ।
ਸੱਚੀ?
ਲਾਹੌਰ ਆ।
ਅੱਛਾ।
ਲਾ ਤੈਨੂੰ ਮੈਂ ਖਾ ਕੇ ਦਿਖਾਉਂ।
ਫਿਰ ਗਰਮੀ ਨਹੀਂ ਲੱਗਦੀ ਇਸ ਨਾਲ?
ਹੈ ਗਰਮੀ ਨਾ ਕਿਤੇ, ਤੂੰ ਤਾਂ ਐ ਕਹੇਂਗੀ ਜਿਵੇਂ ਨਿੰਬੂ ਪਾਣੀ ਜਾਂਦਾ ਅੰਦਰ, ਇਹਦਾ ਇੰਨੀ ਠੰਡ ਮਾਰਦੀਆਂ ਆ।
ਗਰਮੀ ਨਹੀਂ ਲੱਗਦੀ?
ਦੇਖ ਲਾ ਦੇ। ਹੈ ਆ ਚਾਚਾ ਕਿਵੇਂ ਦੱਸੂ ਚਾਚੀ ਤੈਨੂੰ, ਅੱਧੀਆਂ ਗੱਲਾਂ ਹੀ ਦੱਸਦਾ।
ਅੱਛਾ, ਤੇਰੇ ਚਾਚੇ ਨੇ ਤਾਂ ਕਦੇ ਦੱਸਿਆ ਹੀ ਨਹੀਂ।
ਲੈ ਖਾ ਲੈ ਖਾ ਲੈ, ਇੱਧਰਲੇ ਪਾਸੇ ਜਾੜ ਕਣੀ ਦੀ ਫੱਕਾ ਮਾਰੀ।
ਖਾ ਲਾ ਸੱਚੀ।
ਆ ਬਹੁਤ ਵਧੀਆ ਚੀਜ਼ ਆ, ਇਹਨੂੰ ਤਾਂ ਬਾਦਲ ਵਰਗੇ ਕੈਪਟਨ ਵਰਗੇ ਸਾਰੇ ਖਾਂਦੇ ਨੇ।
ਚੱਲ ਇਹ ਮੈਂ ਖਾਣੀ ਆ, ਤੂੰ ਚਾਚੇ ਨੂੰ ਲਿਆ ਬੁਲਾ ਕੇ।
ਕੋਈ ਨਾ, ਚਾਚੂ ਨੂੰ ਤਾਂ ਮੈਂ ਲੈ ਆਉਣਾ।
ਮੇਰੀ ਸਕੂਟਰੀ ਅੜ ਗਈ। ਉਹ ਪਹਾੜ ਕਿੱਡੇ ਕਿੱਡੇ, ਉਹ ਗਾਈਆਂ ਤੁਰੀਆਂ ਆਉਂਦੀਆਂ।
ਕੀ ਕਰੀ ਜਾਂਦੀ ਨੀ?
ਉਹ ਅੱਗ ਲੱਗੀ।
ਕਿੱਥੇ ਲੱਗ ਗਿਆ ਅੱਗ?
ਉਹ ਦੇਖ ਬੰਦੇ ਤੁਰੇ ਆਉਂਦੇ ਆ।
ਕੀ ਖਾ ਰੱਖੇ ਨੇ?
ਉਹ ਪਹਾੜ ਦਿਖਦੇ ਨੇ, ਉਹ ਦੇਖ, ਉਹ ਦੇਖ।
ਉਹ ਕੀ ਖਾ ਰੱਖੇ ਨੇ?
ਉਹ ਟਰੱਕ ਆ ਗਿਆ। ਪਿੱਛੇ ਬਹਿ ਜਾ, ਮੈਂ ਸਕੂਟੀ ਚਲਾ ਰਹੀ ਆ।
ਇਹ ਕੰਜਰ ਦੀਆਂ ਕਹਾ ਮੱਕੀ ਐ, ਆ ਗਿਆ ਟਰੱਕ।
ਆਹ ਦੇਖ, ਆਹ ਕਿੰਨੇ ਬੰਦੇ ਤੁਰੇ ਆਉਂਦੇ ਆ।
ਖਾ ਕੀ ਰੱਖੇ ਨੇ?
ਉਹ ਦੇਖ,
ਕੀ ਖਾ ਰੱਖੇ ਨੇ?
ਉਹ ਦੇਖ ਉੱਧਰ।
ਉਹ ਤਾਂ ਖਾ ਕੀ ਰੱਖਿਆ?
ਉਹ ਤਾਂ ਮੈंने ਬੂਟੀ ਖਾਧੀ ਆ ਠੰਡੇ ਹੋਣ ਵਾਲੀ।
ਕਿਹੜੀ ਬੂਟੀ
ਉਹ ਬੁੱਟੇ ਨੇ ਖਵਾਈ ਆ। ਤੂੰ ਵੀ ਖਾ ਲੈ ਥੋੜੀ ਜੀ। ਸਕੂਟੀ ਤੇ ਬਹਿ ਜਾ, ਨਾਲੇ ਆਪਾਂ ਚੱਲਦੇ ਆ।
ਆ ਖਾਦਾ?
ਹਾਂ। ਹਾਏ
ਉਹ ਮੇਰੇ ਸਾਲਕਣੀ ਦਾ ਸੁੱਖਾ ਇਹ।
ਵੀ ਉਹ ਦੇਖ ਕਿੰਨੀਆਂ ਮੱਝਾਂ ਤੁਰੀਆਂ ਆਉਂਦੀਆਂ।
ਭੈਣ ਨੂੰ ਗੜਾਵਾ ਉਹ ਬੂਟੇ ਦੇ ਨੂੰ ਜਿਹੜਾ ਸਾਲਕ।
ਮੈਨੂੰ ਲੱਗਦਾ ਮੈਂ ਡਿੱਗੂ।
ਕੀ ਕਹੀ ਜਾਂਦਾ ਕਿਹੜਾ ਸਾਲਕਣਾ ਇਹ?
ਅੰਬ ਅੰਬ ਸਾਰ
ਓ ਬੂਟੇ, ਬੂਟੇ ਓਏ, ਓ ਬੂਟੇ, ਓ ਬੂਟੇ,
ਤੈਨੂੰ ਤੈਨੂੰ ਫੇਰੇ ਲੈਣਾ ਉਰੇ। ਥੱਲੇ ਬਹਿ ਜਾ, ਜੰਗ ਲੱਗ ਰਹੀ ਚੀਜ਼ ਨਾਲ। ਥੱਲੇ ਬਹਿ ਜਾ, ਪਰਾਂ ਹੋ ਜਾ।
ਓ ਕਿਹੜੀ ਜੰਗ ਲੱਗ ਰਹੀ ਹੈ ਕੰਜਰ ਦਿਆ? ਸਾਲਕਣੀ ਨੇ ਸੁੱਖਾ ਖਾ ਰੱਖੇ ਨੇ। ਓਏ ਬੂਟੇ, ਓਏ ਇੱਕ ਫੇਰੇ ਦੀ ਕਿਲੇ ਬੈਠਿਆ
ਹਾਂ, ਉਹ ਤੇਰੇ ਜੰਗ ਲੱਗ ਰਹੀ, ਸਾਡੇ ਘਰੇ ਸੁਨੇਹਾ ਦੇ ਦੇ ਵੀ।
ਕਿਉਂ?